ਗਰੀਬਾਂ ਦਾ, ਮਜ਼ਦੂਰਾਂ ਦਾ ਹੱਕ ਸਾਰਾ ਉਹ ਖੋਹ ਕੇ ਲੈ ਗਏ। ਆ ਜਲੰਧਰ ਵਾਲੇ ਪਾਸੇ ਵਗ ਜਾਓ, ਲੁਧਿਆਣੇ ਵਾਲੇ ਪਾਸੇ ਵਗ ਜਾਓ, ਪਿੰਡਾਂ ਦੇ ਸਰਪੰਚ ਭਈਏ ਬਣੇ ਬੈਠੇ ਆ ਬਾਈ। ਇਹ ਸਿਰ 'ਚ ਗਲੀਆਂ ਕਰਨਗੇ, ਯਾਦ ਰੱਖਿਓ। ਛਿੱਤਰ ਤਾਂ ਮਾਰਨ ਲੱਗ ਹੀ ਗਏ। ਆ ਦਾਣਾ ਮੰਡੀਆਂ ਦੇ ਵਿੱਚ ਪੱਗਾਂ ਲਾਹੁਣ ਲੱਗ ਗਏ, ਟਰੈਕਟਰ ਘੇਰਨ ਲੱਗ ਗਏ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ, ਪਰ ਪੰਜਾਬ ਅੰਦਰ ਪਹਿਲ ਪੰਜਾਬੀਆਂ ਦੀ ਹੋਣੀ ਚਾਹੀਦੀ ਹੈ। ਇਸੇ ਕਰਕੇ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ। ਪਹਿਲਾਂ ਕੈਪਟਨ ਨੂੰ ਮਿਲਿਆ, ਫਿਰ ਚੰਨੀ ਨੂੰ ਮਿਲਿਆ, ਫਿਰ ਭਗਵੰਤ ਨੂੰ ਮਿਲਿਆ ਵੀ ਪੰਜਾਬ ਅੰਦਰ ਇਹ ਕਾਨੂੰਨ ਬਣਾਓ ਕਿ ਨੌਕਰੀਆਂ 'ਚ ਪਹਿਲ ਪੰਜਾਬੀਆਂ ਨੂੰ ਹੋਵੇ, ਪੰਜਾਬ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਇਹ ਕਾਨੂੰਨ ਬਣਨਾ ਚਾਹੀਦਾ। ਤੁਸੀਂ ਰਾਜਸਥਾਨ ਜਾ ਕੇ ਜ਼ਮੀਨ ਲੈ ਲਓਗੇ? ਹਿਮਾਚਲ ਜਾ ਕੇ ਲੈ ਲਓਗੇ? ਕੋਈ ਨੌਕਰੀ ਲੈ ਲਓਗੇ ਜਾ ਕੇ ਹਿਮਾਚਲ ਚ, ਉੱਤਰਾਖੰਡ ਚ, ਨਾਗਾਲੈਂਡ, ਜੰਮੂ ਕਸ਼ਮੀਰ ਚ? ਪਰ ਪੰਜਾਬ ਦੇ ਵਿੱਚ ਤੁਹਾਡੀਆਂ ਸੱਤਰ ਹਜ਼ਾਰ ਨੌਕਰੀਆਂ ਦਸਾਂ ਸਾਲਾਂ 'ਚ ਹਿਮਾਚਲ ਦੇ ਬੰਦੇ ਆ ਕੇ ਲੈ ਗਏ। ਭਗਵੰਤ ਮਾਨ ਕਹਿੰਦਾ ਮੈਂ ਤਰਤਾਲੀ ਹਜ਼ਾਰ ਨੌਕਰੀ ਦੇਤੀ। ਉਹਨੂੰ ਇਹ ਪੁੱਛੋ ਵੀ ਤਰਤਾਲੀ ਹਜ਼ਾਰ ਦੇ ਵਿੱਚ ਬਾਹਰਲੇ ਬੰਦੇ ਕਿੰਨੇ ਆ? ਰਾਜਸਥਾਨ ਦੇ, ਹਰਿਆਣੇ ਦੇ, ਯੂਪੀ ਦੇ, ਬਿਹਾਰ ਦੇ, ਬੰਗਾਲ ਦੇ, ਹਿਮਾਚਲ ਦੇ। ਦੋ ਸੌ ਇਕਤਾਲੀ ਪੋਸਟਾਂ ਕੱਢੀਆਂ ਜੇਈ ਦੀਆਂ, ਬਵੰਜਾ ਪਰਸੈਂਟ ਬੰਦੇ ਬਾਹਰਲੇ ਆ। ਦੋ ਸੌ ਅਠਾਹਠ ਬੰਦੇ ਰੱਖੇ ਵੈਟਰਨਰੀ ਇੰਸਪੈਕਟਰ, ਅਠੱਤੀ ਪਰਸੈਂਟ ਬੰਦੇ ਬਾਹਰਲੇ ਆ। ਪਟਵਾਰੀ ਰੱਖੇ ਆ, ਪੱਚੀ ਪਰਸੈਂਟ ਬੰਦੇ ਬਾਹਰਲੇ ਰੱਖ ਲਏ। ਆ ਮਾਸਟਰ ਰੱਖੇ ਆ ਤੁਹਾਡੇ ਸਕੂਲਾਂ 'ਚ, ਕੋਈ ਹਰਿਆਣੇ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਕੋਈ ਹਿਮਾਚਲ ਤੋਂ ਆ। ਬੋਲੀ ਸੋਡੀ ਮਾਰੀ ਜਾਂਦੇ ਆ। ਆ ਨੌਂ ਸਾਲ ਹੋ ਗਏ ਬਾਈ ਮੈਨੂੰ ਲੜਦੇ ਨੂੰ, ਰੰਗ ਮਾਰੇ ਬੋਰਡਾਂ ਤੇ, ਪਰਚੇ ਵੀ ਹੋਏ, ਜੇਲ੍ਹ ਵੀ ਗਿਆ, ਸਕੂਲਾਂ ਦੇ ਵਿੱਚ ਜਾ ਕੇ ਲੜਦਾ, ਲੋਕਾਂ ਨੂੰ ਸਮਝਾਉਣ ਦਾ ਯਤਨ ਕਰਦਾ ਜਾ ਕੇ, ਉਹ ਬੰਗਾਲ ਤੱਕ, ਉਹ ਦੱਖਣ ਭਾਰਤ ਤੱਕ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ ਚ ਗਿਆ, ਉਹਨਾਂ ਲੋਕਾਂ ਨੂੰ ਮਿਲਿਆ, ਯੂਨੀਵਰਸਿਟੀਆਂ 'ਚ ਗਿਆ, ਕਚਹਿਰੀਆਂ 'ਚ ਗਿਆ, ਉਹਨਾਂ ਦੇ ਵਕੀਲਾਂ ਨੂੰ ਮਿਲਿਆ, ਹਸਪਤਾਲਾਂ 'ਚ ਗਿਆ। ਉੱਥੋਂ ਵੀਡੀਓ ਬਣਾ ਬਣਾ ਪਾਈਆਂ ਵੀ ਲੋਕਾਂ ਪੰਜਾਬ ਦੇ ਦੇਖੋ, ਆਹ ਲੋਕ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਆਪਣੀ ਬੋਲੀ ਨੂੰ। ਸੋਡੀ ਬੋਲੀ ਸਿਰਫ ਪਝੱਤਰ ਸਾਲ ਦੀ ਬਚੀ ਹੈ। ਪਝੱਤਰ ਸਾਲਾਂ ਬਾਅਦ ਤੁਹਾਡੀ ਬੋਲੀ ਨੇ ਮਰ ਜਾਣਾ। ਮੈਂ ਨਹੀਂ ਕਹਿੰਦਾ, ਯੂਨੈਸਕੋ ਕਹਿੰਦੀ ਹੈ, ਜਿਹੜੀ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ। ਦੱਸੋ ਪਿੰਡ ਵਾਲਿਓ, ਤੁਹਾਡੀ ਬੋਲੀ ਜਿਉਂਦੀ ਰਹੂ ਕਿ ਮਰੂਗੀ? ਹੈ ਆਹ ਤੁਹਾਡੀਆਂ ਨਸਲਾਂ ਨੇ, ਆਹ ਬੈਠੀਆਂ। ਕਿੱਥੇ ਪੜ੍ਹਦੇ ਆ ਪੁੱਤ ਓਏ?
ਡੀਏਵੀ ਪਬਲਿਕ ਸਕੂਲ।
ਕਿਹੜੀ ਕਲਾਸ ਚ?
ਪੰਜਵੀਂ।
ਪੰਜਵੀਂ ਚ। ਉਣੰਜਾ ਕਿੰਨੇ ਹੁੰਦੇ ਆ?
ਇਕਾਨਵੇਂ।
ਹੈਂ? ਪੰਜਾਬੀ ਚ?
ਪੰਜਾਬੀ ਚ ਚਾਲੀ ਦਿਨ ਹੁੰਦੇ ਨੇ, ਚਾਲੀ ਦਿਨ।
ਉਹ ਯੂਨੈਸਕੋ ਵਾਲੇ ਝੂਠ ਬੋਲੀ ਜਾਂਦੇ ਆ ਵੀ ਪਝੱਤਰ ਸਾਲ ਦੀ ਬੱਚੀ ਹੈ। ਪੰਜਵੀਂ ਚ ਪੜ੍ਹਦੇ ਜਵਾਕ ਨੂੰ ਨੰਜਾ ਨਹੀਂ ਪਤਾ, ਇਹਦਾ ਵੀਹ ਤੀਹ ਸਾਲ ਚ ਹੀ ਨਿਬੜ ਜੂ ਬਾਈ। ਕਸੂਰ ਕਿਹਦਾ ਬਾਈ? ਐਨੇ ਬੰਦੇ ਖੜੇ ਹੋ, ਕੋਈ ਬੰਦਾ ਬਾਂਹ ਖੜੀ ਕਰਦੇ, ਮੈਂ ਆਪਣੇ ਜਵਾਕ ਮਰ ਸਕੂਲ ਚ ਗਿਆ ਕਦੇ, ਮੈਂ ਘਰੇ ਇਹਦੀ ਕਾਪੀ ਖੋਲੀ ਆ, ਕਿਤਾਬ ਖੋਲੀ ਆ। ਤੁਸੀਂ ਆਪਣੀ ਫਸਲ ਧੀਆਂ ਪੁੱਤਾਂ ਵਾਂਗੂ ਪਾਲਦੇ ਹੋ, ਹਰ ਰੋਜ਼ ਖੇਤ ਗੇੜਾ ਮਾਰਦੇ ਹੋ, ਕਿਉਂਕਿ ਉਹ ਫਸਲ ਦਾ ਫਲ ਲੈਣਾ ਹੈ। ਸਮੇਂ ਤੇ ਰੇਹ ਵੀ ਪਾਉਂਦੇ ਹੋ, ਸਪਰੇਅ ਵੀ ਕਰਦੇ ਹੋ, ਪਾਣੀ ਵੀ ਦਿੰਦੇ ਹੋ। ਤੇ ਜਿਹੜੀ ਤੁਹਾਡੀ ਆ ਨਸਲ ਆ, ਨਸਲਾਂ ਤੁਹਾਡੀਆਂ ਤਿਆਰ ਹੋ ਰਹੀਆਂ, ਜਿਨ੍ਹਾਂ ਨੇ ਸਦੀਆਂ ਤੱਕ ਤੁਹਾਡੀ ਵਿਰਾਸਤ ਨੂੰ ਸਾਂਭਣਾ, ਉਹ ਨਸਲ ਮਗਰ ਕਦੇ ਗੇੜਾ ਮਾਰਿਆ? ਕਦੇ ਗਏ ਹੋ ਸਕੂਲ 'ਚ? ਘਰੇ ਆਏ ਜਵਾਕ ਦੀ ਕਾਪੀ ਖੋਲੀ ਹੈ, ਕਿਤਾਬ ਖੋਲੀ ਹੈ ਵੀ ਕੀ ਪੜ੍ਹਾਉਂਦੇ ਆ, ਕਿੱਥੇ ਜੋੜਦੇ ਆ, ਕੀ ਸਿਖਾਈ ਜਾਂਦੇ ਆ? ਓਏ ਥਾਲ 'ਚ ਪਈ ਰੋਟੀ ਨਹੀਂ ਪੰਜਾਬੀਓ ਵੀ ਬੁਰਕੀ ਤੋੜੀ ਮੂੰਹ 'ਚ ਪਾ ਲੋਗੇ। ਜਿੱਦੇ ਮਰ ਗਈ ਨਾ, ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਬੰਦੇ ਦੇ ਕਦਮਾਂ 'ਚ ਰੱਖ ਦਿਓ ਵੀ ਸਾਡੀ ਬੋਲੀ ਜਿਉਂਦੀ ਕਰ ਦੇ, ਇਹ ਮਿਲਣੀ ਨਹੀਂ ਬਾਈ। ਜਿਹੜਾ ਜਵਾਕ ਨੂੰ ਏਕਾ ਦੂਆ ਸੌ ਤੱਕ ਨਹੀਂ ਆਉਂਦਾ, ਉਹ ਗੁਰਬਾਣੀ ਕਿਵੇਂ ਪੜ੍ਹ ਲੂਗਾ? ਆਪਾਂ ਪੜ੍ਹਦੇ ਹਾਂ ਗੁਰਬਾਣੀ, ਰਾਗ ਆਸਾ ਮਹੱਲਾ ਪਹਿਲਾ ਦੂਜਾ, ਇਹ ਕਿਵੇਂ ਪੜ੍ਹਨਗੇ? ਰਾਗ ਆਸਾ ਮਹੱਲਾ ਵਨ ਟੂ। ਕਿੱਥੇ ਖੜ ਗਈ ਗੱਲ ਤੁਹਾਡੀ ਜਾ ਕੇ? ਬੋਲੀ ਸੋਡੀ ਮਾਰਤੀ ਆ। ਬਚਨਪੁਰੀ ਸਕੂਲ ਆ ਰੱਲੇ, ਇੱਕ ਬੀਬੀ ਮਿਲੀ ਮੈਨੂੰ, ਕਹਿੰਦੀ ਬਾਈ ਮੇਰਾ ਜਵਾਕ ਪੜ੍ਹਦਾ ਉੱਥੇ, ਕਹਿੰਦੇ ਉਹ ਪੰਜਾਬੀ ਨਹੀਂ ਬੋਲਣ ਦਿੰਦੇ ਸਕੂਲ ਵਾਲੇ। ਅਸੀਂ ਗਏ ਵੀ ਕਿਉਂ ਨਹੀਂ ਬੋਲਣ ਦਿੰਦੇ? ਕਹਿੰਦੇ ਬਾਹਲੇ ਔਖੇ, ਆਪਣਾ ਜਵਾਕ ਹਟਾ ਲਓ। ਹੱਦ ਹੋ ਗਈ ਯਾਰ। ਮੈਂ ਅੰਗਰੇਜ਼ੀ ਦੇ ਖਿਲਾਫ ਨਹੀਂ ਆ, ਅੰਗਰੇਜ਼ੀ, ਹਿੰਦੀ, ਅਰਬੀ, ਫਰੈਂਚ, ਜਿਹੜੀ ਮਰਜ਼ੀ ਬੋਲੀ ਪੜ੍ਹਾਓ, ਗੱਲ ਹੋ ਰਹੀ ਆਪਣੀ ਮਾਂ ਬੋਲੀ ਦੀ। ਜੇ ਮਾਂ ਨਾਲੋਂ ਟੁੱਟ ਕੇ, ਜੜ ਨਾਲੋਂ ਟੁੱਟ ਕੇ, ਜਿਉਂਦੇ ਕਿਵੇਂ ਰਹੋਗੇ? ਬਹੁਤ ਵੱਡਾ ਸਵਾਲ ਆ ਸਾਡੇ ਪੰਜਾਬੀਆਂ ਲਈ ਇਹ। ਮੈਂ ਕਮਲਾ ਨਹੀਂ, ਮੇਰਾ ਦਿਮਾਗ ਨਹੀਂ ਫਿਰਿਆ, ਸੰਘ ਪਾੜਦਾ ਫਿਰਦਾ, ਨੌਂ ਸਾਲ ਤੋਂ ਲੜਦਾ ਫਿਰਦਾ। ਬੋਲੀ ਸੋਡੀ ਗਈ, ਇਤਿਹਾਸ ਤੁਹਾਡਾ ਕਿਵੇਂ ਬਦਲਤਾ ਅਗਲਿਆਂ ਨੇ। ਉਹ ਬਾਰ੍ਹਵੀਂ ਸੀਬੀਐਸਈ ਦੀ ਕਿਤਾਬ ਕੀ ਲਿਖਿਆ ਪਿਆ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਮਾਗ ਹਿੱਲ ਗਿਆ ਸੀ, ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ। ਉਹ ਡੇਢ ਮਹੀਨਾ ਦੋ ਮਹੀਨੇ ਮੋਰਚਾ ਲੱਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ, ਭਾਈ ਬਲਦੇਵ ਸਿੰਘ ਸਿਰਸੇ ਵਰਗੇ ਬੈਠੇ ਰਹੇ, ਉਹ ਕਿਤਾਬ ਦੇ ਲੇਖਕਾਂ ਦੇ ਪਰਚਾ ਦਰਜ ਹੋਇਆ।
ਕਿਸੇ ਕੌਮ ਨੂੰ ਆਪਣੇ ਇਤਿਹਾਸ ਨੂੰ ਸਮਝਣ ਲਈ ਉਹਦੇ ਕੋਲ ਤਿੰਨ ਸਰੋਤ ਹੁੰਦੇ ਆ, ਤਿੰਨ ਸਾਧਨ ਹੁੰਦੇ ਆ। ਆਪਾਂ ਪਿਓ ਦਾਦੇ ਪੜਦਾਦਿਆਂ ਨੂੰ ਸੁਣਦੇ ਆ, ਕੌਣ ਆ, ਕਿਹਦੇ ਵਾਰਸ ਆ, ਕਿੱਥੋਂ ਆਇਆ, ਕਿਹਦਾ ਖੂਨ ਹੈ। ਦੂਜਾ ਹੁੰਦੀਆਂ ਕਿਤਾਬਾਂ, ਤੀਜਾ ਹੁੰਦੀਆਂ ਨਿਸ਼ਾਨੀਆਂ। ਤੁਹਾਡੀਆਂ ਇਮਾਰਤਾਂ ਵਿਰਾਸਤਾਂ ਢਾਤੀਆਂ, ਜਿਹੜੇ ਸਾਡੀ ਖਾਤਰ ਬੰਦ-ਬੰਦ ਕਟਵਾ ਗਏ, ਨੀਹਾਂ ਚਿਣੇ ਗਏ, ਖੋਪੜੀਆਂ ਲਹਾ ਗਏ, ਆਰਿਆਂ ਨਾਲ ਚੀਰੇ ਗਏ, ਉਹਨਾਂ ਦੀ ਕੋਈ ਨਿਸ਼ਾਨੀ ਬਚੀ ਆ ਬਾਈ? ਕਿੱਥੇ ਆ ਸਰਹੰਦ ਦੀ ਨੀਂਹ, ਚਮਕੌਰ ਦੀ ਕੱਚੀ ਗੜੀ, ਠੰਡੇ ਬੁਰਜ, ਅਨੰਦਪੁਰ ਸਾਹਿਬ ਦੇ ਕਿਲੇ, ਦਾਸੀ ਡਿਉੜੀਆਂ, ਮਾਛੀਵਾੜੇ ਜੰਗਲ, ਬੁੰਗੇ, ਹਵੇਲੀਆਂ ਟੋਡਰ ਮੱਲ ਦੀਆਂ ਖੰਡਰ ਬਣ ਗਈਆਂ। ਕਿੱਥੇ ਗਿਆ ਇਤਿਹਾਸ ਤੁਹਾਡਾ? ਕੌਮਾਂ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸੇਧ ਲੈ ਕੇ ਅੱਗੇ ਵਧਦੀਆਂ, ਲੜਦੀਆਂ ਨੇ। ਕਿਸੇ ਕੌਮ ਦੀ ਜਿੰਦ ਜਾਨ ਹੁੰਦਾ ਇਤਿਹਾਸ ਉਹਦਾ। ਤੁਹਾਡਾ ਮਿਟਾਤਾ, ਮਲੀਆ ਮੇਟ ਕਰਤਾ। ਅੱਜ ਤੋਂ ਸੌ ਦੋ ਸੌ ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ, ਉੱਠ ਕੇ ਐਡੇ ਕੁ ਜਵਾਕ ਨੂੰ ਕਹੂਗਾ ਆਪਣੇ ਨੂੰ ਕਿ ਪੁੱਤਰਾ, ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗੜੀ ਬੋਲਦੀ ਹੈ, ਜੇ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਿਆ। ਸਾਡਾ ਇਤਿਹਾਸ ਸਰਹੰਦ ਦੀਆਂ ਨੀਹਾਂ 'ਚ ਪਿਆ, ਅਨੰਦਪੁਰ ਸਾਹਿਬ ਦੇ ਕਿਲਿਆਂ 'ਚ ਪਿਆ, ਠੰਡੇ ਬੁਰਜਾਂ 'ਚ ਪਿਆ, ਬੁੰਗਿਆਂ 'ਚ ਪਿਆ। ਉਹਨੇ ਕਹਿਣਾ, ਬਾਪੂ ਚੱਲ ਦਿਖਾ ਬੁੰਗਾ ਕਿਹੋ ਜਿਹਾ ਹੁੰਦਾ, ਠੰਡਾ ਬੁਰਜ ਕਿੱਥੇ ਹੈ, ਮਾਛੀਵਾੜਾ ਜੰਗਲ ਕਿੱਥੇ ਹੈ, ਨੀਹਾਂ ਕਿੱਥੇ ਹੈ? ਦੱਸੋ, ਮੇਰੇ ਵਰਗੇ ਕੋਲ ਕੋਈ ਜਵਾਬ ਹੋਊਗਾ? ਉਹ ਜਿਹੜੀ ਆਪਣੀ ਕੰਧ ਹੈ ਜਲਿਆਂ ਵਾਲੇ ਬਾਗ ਦੇ ਵਿੱਚ, ਜਿੱਥੇ ਗੋਲੀਆਂ ਨਿਸ਼ਾਨ ਲੱਗੇ, ਉਹ ਕਿਉਂ ਸਾਂਭੀ ਗਈ ਹੈ? ਕਿਉਂ ਢਾਈ ਨਹੀਂ ਗਈ? ਕਿਉਂ ਪੱਥਰ ਨਹੀਂ ਚਾੜਿਆ? ਕਿਉਂ ਰੰਗ ਨਹੀਂ ਫੇਰਿਆ? ਕਿਉਂ ਪਲਸਤਰ ਨਹੀਂ ਕੀਤਾ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ ਵੀ ਇੱਥੇ ਉੱਨੀ ਸੌ ਉੱਨੀ ਚ ਕੀ ਕਾਂਡ ਵਾਪਰਿਆ ਸੀ ਜਨਰਲ ਡਾਇਰ ਨੇ, ਆ ਉਹ ਗੋਲੀਆਂ ਨਿਸ਼ਾਨ ਲੱਗੇ ਪਏ ਆ। ਸਾਨੂੰ ਨਹੀਂ ਸਮਝ ਆ ਰਹੀ। ਤਿੰਨ ਸੌ ਅਠਾਈ ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ, ਲਾਪਤਾ ਹੋ ਗਏ, ਪੰਜ ਸਾਲ ਹੋ ਗਏ, ਪਤਾ ਲੱਗਿਆ ਕਿੱਥੇ ਗਏ ਆ? ਕੋਈ ਬਦਲਾਅ ਕਰਕੇ ਕੱਲ ਨੂੰ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ। ਦੱਸੋ ਕੌਣ ਦੱਸੂ ਵੀ ਆਹ ਸ਼ਬਦਾਂ ਦੇ ਆਹ ਅਰਥ ਬਦਲਤੇ? ਜਿੰਨੇ ਦੱਸਣ ਵਾਲੇ ਉਹ ਖਾਕੀ ਨਿੱਕਰਾਂ ਪਾ ਗਏ। ਖਾਕੀ ਨਿੱਕਰਾਂ ਕੌਣ ਪਾਉਂਦਾ? ਆਰਐਸਐਸ ਵਾਲੇ, ਸ਼੍ਰੋਮਣੀ ਕਮੇਟੀ ਦੇ ਕਾਬਜ਼ ਆਰਐਸਐਸ, ਗੁਰਦੁਆਰਾ ਦੇ ਕਾਬਜ਼ ਆਰਐਸਐਸ। ਆਹ ਬਾਦਲ ਜਿਹੜੇ ਪੰਥ ਵਾਲੇ ਪੰਥ ਵਾਲੇ ਕਹੀ ਗਏ ਆ, ਆਹ ਸਾਰੇ ਸ਼੍ਰੋਮਣੀ ਕਮੇਟੀਆਂ ਗੁਰਦੁਆਰਾ ਦੇ ਕਾਬਜ਼ ਕਰਨ ਵਾਲੇ ਆਰਐਸਐਸ ਨੂੰ ਇਹ ਬਾੜਨ ਵਾਲੇ ਇਹ ਲੋਕ ਨੇ।
ਮਾਰਾ ਪੁੱਤ ਕੰਨ ਤਾਂ ਖੋਲ ਲੈ।
ਤੁਹਾਡੇ ਪਿੰਡੋਂ ਬਾਹਰ ਕਿੰਨੇ ਕੁ ਵਗ ਗਏ ਬਾਈ? ਅੱਧਾ ਉੱਠ ਗਿਆ।
ਤਿੰਨ ਸੌ ਬੰਦਾ ਵਗ ਗਿਆ ਜੀ। ਸਾਰੀ ਜਾਨ ਨੂੰ।
ਪੰਜਾਬੀ ਕੋਈ ਕੰਮ ਤਾਂ ਕਰਦਾ ਨਹੀਂ ਜੀ, ਬਾਹਰ ਫਿਰ ਜਾਣੀ ਹੈ, ਇਹ ਤਾਂ ਕੋਈ ਕੰਮ ਕਰਦਾ ਨਹੀਂ।
ਉਹ ਬਾਈ ਗੱਲ ਸੁਣ ਲਓ ਧਿਆਨ ਨਾਲ, ਸਾਡੇ ਮੁੰਡੇ ਕਹਿੰਦਾ ਕਿੱਲਾ ਵੇਚ ਬਾਹਰ ਜਾਣਾ, ਦੋ ਕਿੱਲੇ ਵੇਚ ਅਮਰੀਕਾ ਜਾਣਾ, ਕੈਨੇਡਾ ਜਾਣਾ। ਉਹ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ, ਦੇਖੋ ਦੇਖ ਭੇਡ ਚਾਲ ਚ ਯਾਰ, ਕੱਖ ਨਹੀਂ ਹੈਗਾ ਬਾਈ ਉੱਥੇ। ਡਿਪਰੈਸ਼ਨ ਦਾ ਸ਼ਿਕਾਰ ਆ ਜਵਾਨੀ ਉਹ ਸਾਡੀ ਉੱਥੇ। ਕੁੜੀ ਨੌਜਵਾਨ ਮੁਟਿਆਰ ਅਸੀਂ ਆ ਗੁਆਂਢੀਆਂ ਨਹੀਂ ਭੇਜਦੇ, ਸੱਤ ਸਮੁੰਦਰੋਂ ਪਾਰ ਭੇਜੀ ਜਾਂਦੇ ਹੋ।
ਇਸ ਤਰ੍ਹਾਂ ਦੇ ਬੰਦੇ ਨੇ ਬਾਈ।
ਆ ਢਵਾਲੀ ਦਾ ਮੁੰਡਾ ਮੇਰੇ ਕੋਲੇ ਆਉਂਦਾ ਆਉਂਦਾ ਸੀਗਾ, ਮੈਨੂੰ ਦੱਸੇ ਬਿਨਾਂ ਹੀ ਚੜ ਗਿਆ ਬਾਹਰ, ਬਿਆਲੀ ਲੱਖ ਰੁਪਏ ਲਾ ਕੇ ਅਮਰੀਕਾ ਵੱਜਿਆ ਬਾਈ। ਅੱਠ ਮਹੀਨੇ ਹੋ ਗਏ ਕੰਮ ਹੀ ਨਹੀਂ ਮਿਲਿਆ, ਰੋਈ ਜਾਂਦਾ ਬੈਠਾ। ਸੋਡੀ ਰੀਸ ਕੋਈ ਕਰ ਲੂਗਾ? ਕਣਕ ਭਰ ਲੋਗੇ ਢੋਲ, ਸਾਰਾ ਸਾਲ ਕੰਮ ਨਾ ਕਰੋ ਭੁੱਖੇ ਨਹੀਂ ਮਰਦੇ। ਬਾਹਰ ਜਾ ਕੇ ਦੇਖ ਲਓ, ਦੋ ਦਿਨ ਭੁੱਖੇ ਵਿਹਲੇ ਬਹਿ ਜੇ ਭੁੱਖੇ ਮਰੋਗੇ। ਉਹ ਖੜ ਜਿਓ, ਜਿਹੜਾ ਕਿੱਲਾ ਵੀਹ ਤੀਹ ਲੱਖ ਦਾ ਵੇਚ ਕੇ ਭੱਜਦੇ ਹੋ, ਇਹਦਾ ਪੰਜਾਹ ਕਰੋੜ ਨੂੰ ਵੀ ਨਹੀਂ ਮਿਲਣਾ। ਸਤਾਈ ਸੌ ਕਿਲੋਮੀਟਰ ਦਾ ਏਰੀਆ ਪੰਜਾਬ ਦੇ ਅੰਦਰ ਹਾਈਵੇ ਬਣ ਗਏ, ਭਾਰਤਮਾਲਾ ਪ੍ਰੋਜੈਕਟ ਬੋਲਦੇ ਆ ਨੂੰ। ਆ ਵਾਹਗਾ ਬਾਰਡਰ ਨਾਲ ਜੋੜਤੇ, ਹੁਸੈਨੀਵਾਲਾ ਬਾਰਡਰ ਨਾਲ ਜੋੜਤੇ, ਉਧਰੋਂ ਕਾਂਡਲਾ ਗੁਜਰਾਤ ਬੰਗਾਲ ਬੰਦਰਗਾਹ ਨਾਲ ਜੋੜਤੇ, ਚੀਨ ਤੋਂ ਲੈ ਕੇ ਯੂਰਪ ਤੱਕ ਛੇ ਹਜ਼ਾਰ ਕਿਲੋਮੀਟਰ ਲੰਮੀ ਰੇਲ ਦੀ ਲੀਹ ਤੇ ਲੰਮੀ ਸੜਕ ਬਣ ਗਈ, ਜਿਹਨੂੰ ਸਿਲਕ ਰੂਟ ਬੋਲਦੇ ਆ। ਇਹ ਵਪਾਰ ਹੋਣਾ ਬਾਈ ਇੱਥੋਂ ਦੀ। ਦੁਨੀਆ ਦੀ ਤੀਜੀ ਜੰਗ ਪਾਣੀ ਦੇ ਭੋਜਨ ਪਿੱਛੇ ਹੋਣੀ ਆ, ਪਾਣੀ ਮੁੱਕਣਾ, ਭੋਜਨ ਦਾ ਕਾਲ ਪੈਣਾ। ਤੁਹਾਡੇ ਕੋਲੇ ਉਹ ਧਰਤੀ ਆ ਜਿਹੜੀ ਸੌ ਮਣ ਦਾਣੇ ਪੈਦਾ ਕਰਦੀ ਆ। ਉੱਤਰ ਦੱਖਣ ਪੂਰਬ ਪੱਛਮ ਕਿਤੇ ਵਗ ਜਾਓ ਬਾਈ, ਪੰਜਾਹ ਮਣ ਤੋਂ ਬਾਅਦ ਦਾਣੇ ਨਹੀਂ ਪੈਦਾ ਹੁੰਦੇ। ਆਹ ਚਾਰ ਹਜ਼ਾਰ ਕਿੱਲਾ ਮਲੋਟ ਕੋਲੇ ਕਿਸੇ ਪ੍ਰਾਈਵੇਟ ਕੰਪਨੀ ਨੇ ਲੈ ਕੇ ਆ, ਇੱਥੇ ਛੋਟੇ ਗੋਬਿੰਦਪੁਰੇ ਕੋਲੇ ਕਿੰਨੇ ਕਿੰਨੀ ਪੈਲੀ ਵਿਹਲੀ ਲੈ ਕੇ ਛੱਡੀ ਪਈ ਹੈ। ਆ ਭੁੱਚੋ ਕੋਲੇ ਸੌ ਕਿੱਲਾ ਲੈ ਕੇ ਵਿਹਲੀ ਛੱਡੀ ਪਈ ਹੈ। ਆ ਤਖਾਨ ਵੱਧ ਚੂੜ ਚੱਕ ਢੁੱਡੀ ਕੇ ਮੋਗੇ ਦੇ ਪਿੰਡਾਂ 'ਚ ਗਿਆ ਮੈਂ, ਸੈਂਕੜੇ ਏਕੜ ਪੈਲੀ ਬਾਹਰਲੀਆਂ ਕੰਪਨੀਆਂ ਆ ਕੇ ਲੈ ਰਹੀਆਂ, ਪੰਜਾਬ 'ਚ ਕਿਉਂ ਲੈ ਰਹੀਆਂ? ਉਹ ਕਮਲੇ ਆ। ਆ ਸਭ ਤੋਂ ਪਹਿਲਾਂ ਵੇਚੀਆਂ ਜ਼ਮੀਨਾਂ ਲੋਕਾਂ ਨੇ, ਮੋਹਾਲੀ ਦਿਆਂ ਨੇ, ਕਲੋਨੀਆਂ ਕੱਟੀਆਂ ਗਈਆਂ ਉੱਥੇ, ਪੱਚੀ ਪੱਚੀ ਤੀਹ ਤੀਹ ਕਰੋੜ ਦੇ ਕਿੱਲੇ ਵੇਚੇ ਲੋਕਾਂ ਨੇ। ਉਹਨਾਂ ਨੂੰ ਲੱਗਿਆ ਇੰਨਾ ਪੈਸਾ ਆ ਗਿਆ ਤਾਂ ਮੁੱਕਣਾ ਹੀ ਨਹੀਂ। ਅੱਜ ਉਹੀ ਲੋਕ ਬਾਈ ਸੜਕਾਂ ਤੇ ਆ ਗਏ। ਆ ਫਿਲਮ ਆਈ ਆ, ਫਿਲਮ ਦਾ ਨਾਂ ਭੋਲੇ ਓਏ, ਦੇਖ ਲਿਓ ਫਿਲਮ। ਜਿਨ੍ਹਾਂ ਨੇ ਤੀਹ ਤੀਹ ਕਰੋੜ ਦੇ ਕਿੱਲੇ ਵੇਚੇ ਸੀ, ਆਪਣੀਆਂ ਜ਼ਮੀਨਾਂ ਦੇ ਉੱਤੇ ਬਣੇ ਹੋਏ ਮੌਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗੇ ਖੜੇ ਆ। ਜ਼ਮੀਨ ਨਾ ਵੇਚੋ, ਨਾ ਭੱਜੋ, ਨਾ ਛੱਡੋ ਇਹ ਧਰਤੀ। ਉਹ ਇਹ ਧਰਤੀ ਆਪਾਂ ਉਦੋਂ ਨਹੀਂ ਛੱਡੀ ਜਦੋਂ ਵੱਡੇ ਵੱਡੇ ਧਾੜਵੀ ਆਏ, ਹਮਲਾਵਰ ਆਏ, ਨੱਕ ਭੰਨ ਕੇ ਮੋੜੇ, ਖੂਨ ਡੋਲਿਆ ਧਰਤੀ ਦੀ ਖਾਤਰ, ਸਿਰ ਲਾਏ ਅਸੀਂ। ਪਰ ਅੱਜ ਬਹੁਤ ਸੌਖੀ ਛੱਡ ਰਹੇ ਆ ਬਾਈ, ਪਛਤਾਓਗੇ, ਯਾਦ ਰੱਖਿਓ। ਭਾਗਾਂ ਵਾਲਿਓ, ਕਰਮਾਂ ਵਾਲਿਓ, ਇਹ ਧਰਤੀ ਦੇ ਪੈਦਾ ਹੋਏ ਆ ਜਿੱਥੇ ਛੇ ਛੇ ਰੁੱਤਾਂ ਨੇ। ਆ ਨਾਰਵੇ ਵਗ ਜਿਓ, ਛੇ ਛੇ ਮਹੀਨੇ ਸੂਰਜ ਨਹੀਂ ਨਿਕਲਦਾ।
ਕੋਈ ਨਹੀਂ, ਉਹ ਨਹੀਂ, ਉਹ ਮੈਨੂੰ ਧਿਆਨ ਚ ਉਹ ਨਹੀਂ ਮੈਨੂੰ। ਚਾਰ ਪਾਉਂਦੇ ਹੋ ਚਾਰ ਹੈ,
ਸਾਰਾ ਪਿੰਡ ਪਾਉਂਦਾ ਰੱਖਿਆ।
ਚੰਗਾ ਕਿ ਮਾੜਾ?
ਚੰਗਾ ਤਾਂ ਮਾੜੀ ਹੈ, ਲੋਕ ਚੰਗਾ ਸਮਝੀ ਜਾਂਦੇ ਨੇ ਇਹਨੂੰ।
ਨਹੀਂ ਫਿਰ ਜੇ ਮਾੜਾ ਹੋਰ ਪਾਉਣੇ ਕਿਉਂ ਆ?
ਇੱਥੇ ਰੱਖ, ਵੱਡਿਆ ਨਹੀਂ ਜਾਂਦਾ ਕਿਸੇ ਤੋਂ।
ਤਰਲੇ ਮਾਰਦੇ ਹੋ ਤਰਲੇ, ਪੱਠੇ ਵੱਢਣੇ ਪੈਣਗੇ, ਕੁਤਰਨੇ ਪੈਣਗੇ, ਰਲਾਉਣੇ ਪੈਣਗੇ। ਉਹ ਟੋਕਰਾ ਭਰ ਕੇ ਠੋਕਦੇ ਆ ਮੱਝਾਂ ਮੂਹਰੇ। ਛੋਟੇ ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ, ਬਿਮਾਰ ਹੋਣ ਲੱਗ ਗਏ, ਦੁੱਧ ਤੇ ਉੱਲੀ ਆਉਣ ਲੱਗ ਗਈ, ਉੱਲੀ ਰੋਗ ਲੱਗੂ, ਕੈਂਸਰ ਹੋਊ ਤੁਹਾਨੂੰ। ਬੱਚੇ ਬੱਚੇ ਪੈਦਾ ਕਰਨ ਦੀ ਸਮਰੱਥਾ ਘਟਦੀ ਜਾਂਦੀ ਆ ਬਈ ਸਾਡੇ ਚ। ਆਹ ਤੁਹਾਡੇ ਆਈਵੀਐਫ ਸੈਂਟਰ ਖੁੱਲੇ ਆ, ਮਾਨਸਾ ਚਾਰ, ਬਠਿੰਡੇ ਸੱਤ ਖੁੱਲੇ ਆ, ਜਿੱਥੇ ਟੀਕੇ ਨਾਲ ਜਵਾਕ ਲੈਣ ਲੱਗ ਗਏ। ਇਹ ਚਾਰਾਂ ਵਾਲਾ ਦੁੱਧ ਪੈ ਕੇ ਨਹੀਂ ਜਵਾਕ ਪੈਦਾ ਕਰਦੇ ਵੀ ਚਾਰਾਂ ਵਾਲਾ ਦੁੱਧ ਪੀ ਕੇ ਜਵਾਕ ਪੈਦਾ ਕਰੋਗੇ। ਜ਼ਹਿਰਾਂ ਖਾ ਕੇ ਨਹੀਂ ਜਵਾਕ ਪੈਦਾ ਹੋਣੇ। ਉਹਨਾਂ ਸੈਂਟਰਾਂ ਨੇ ਤੁਹਾਡਾ ਡੀਐਨਏ ਬਦਲਤਾ, ਲਿਆ ਕੇ ਯੂਪੀ ਬਿਹਾਰ ਦੇ ਭੰਗਾਂ ਦਾ ਸਪਰਮ ਵੀਰਜ, ਤੁਹਾਡਾ ਨਸਲਾਂ ਬਦਲਤੀਆਂ ਉਹਨਾਂ ਨੇ। ਉਹ ਸੈਂਟਰਾਂ ਦੇ ਟੀਕੇ ਭਰਦੇ ਆ। ਤੁਹਾਡੀ ਤੀਜੀ ਪੀੜ੍ਹੀ ਯਾਦ ਰੱਖਿਓ, ਮੈਂ ਨਹੀਂ ਕਹਿੰਦਾ, ਵੱਡੇ ਵੱਡੇ ਖੋਜੀ ਵਿਦਵਾਨ ਕਹਿੰਦੇ ਵੀ ਤੀਜੀ ਪੀੜ੍ਹੀ ਤੁਹਾਡੀ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ।
ਵਾਹ ਬਾਈ,
ਜੋ ਜ਼ਹਿਰਾਂ ਅਸੀਂ ਖਾ ਰਹੇ ਆ, ਆਪ ਖਾ ਰਹੇ ਆ, ਆਪ ਆਪਦੇ ਹੱਥੀਂ। ਆ ਮੂੰਗੀ ਬੀਜਦੇ ਹੋ?
ਸਾਡੇ ਤਾਂ ਘੱਟ ਬਹੁਤ ਬਈ, ਤੁਹਾਡਾ ਬਹੁਤ ਬਈ
ਸਾਡੇ ਵਾਲਾ ਏਰੀਆ ਬੀਜਦਾ। ਜਿੱਦੇ ਮੂੰਗੀ ਬੀਜੀ ਸਪਰੇਅ ਮਾਰ ਦਿੰਦੇ ਵੀ ਕੱਖ ਨਾ ਉੱਠ ਖੜਨ, ਉੱਗਰ ਵੀ ਫੇਰ ਸਪਰੇਅ। ਹਾਂ, ਜਿਹਦੇ ਵੱਢਣੀ ਆ ਗ੍ਰਾਮਕ ਸੋਣ ਮਚਾ ਲੈਂਦੇ ਆ ਫਲੀਆਂ ਮਾਰ ਕੇ ਸਪਰੇਅ। ਸੋਡੀ ਮੂੰਗੀ ਅਮਰੀਕਾ ਜਾਂਦੀ ਹੈ, ਸੋਡੇ ਚੁੱਲ੍ਹਿਆਂ ਤੇ ਆਉਂਦੀ ਹੈ। ਸਾਲ ਸਾਲ ਦੇ ਜਵਾਕ ਨੂੰ ਕੈਂਸਰ ਹੈ, ਕਾਲੇ ਪੀਲੇ ਟੀਬੀ ਹੈ, ਉਹ ਡੀਐਮਸੀ ਭਰਿਆ ਪਿਆ ਲੁਧਿਆਣਾ, ਜਾ ਕੇ ਦੇਖ ਲਿਓ।
ਰਾਜਸਥਾਨੀ ਕਹਿ ਕੇ ਵੇਚ ਦਿੰਦੇ ਨੇ।
ਸੋ ਬਾਈ ਬੇਨਤੀਆਂ ਤੁਹਾਡੇ ਕੋਲੇ, ਧਿਆਨ ਮਾਰੋ ਅਸੀਂ ਕਿੱਧਰ ਨੂੰ ਹੋ ਤੁਰੇ ਆ ਯਾਰ, ਸਾਡੀ ਕਹਾਣੀ ਕਿੱਥੇ ਖੜ ਗਈ ਆ ਜਾ ਕੇ। ਨਸਲਾਂ ਦਾ ਘਾਣ ਹੋਈ ਜਾਂਦਾ। ਚਿੱਟਾ ਕਿੰਨਾ ਕਾ ਬਾਈ ਪਿੰਡ 'ਚ?
ਚਿੱਟਾ ਘੱਟਾ ਘੱਟਾ ਹੀ ਸਾਡੇ ਬਹੁਤ,
ਸਾਡੇ ਤਾਂ ਬਹੁਤ ਨਾ, ਸਾਡੇ ਨਹੀਂ ਹੈਗਾ ਜੀ।
ਅੱਛਾ,
ਕੁੱਤੇ ਕਣੀ ਤਾਂ ਬਚੇ ਆ ਬਚਿਆ ਜੀ, ਬਚਿਆ।
ਬਚੇ ਹੋ?
ਬਚਿਆ
ਬੱਚਾ ਜੀ ਬਹੁਤ ਜ਼ਿਆਦਾ।
ਸਿਗਨੇਚਰ ਚੱਕਦੇ ਹੋ ਧਰ ਕੇ?
ਬਚਿਆ ਬਾਈ, ਸਾਡਾ ਪਿੰਡ ਬਹੁਤ ਬਚਿਆ।
ਜੀਭ ਤੇ ਰੱਖਣ ਵਾਲੀ ਗੋਲੀ ਉਹ ਬਹੁਤ ਚੱਲਦੀ ਹੈ।
ਥੋੜੀ ਨਹੀਂ, ਬਾਹਲੀ ਥੋੜੀ।